ਹਾਂਜੀ, ਕੀ ਹਾਲ ਚਾਲ ਨੇ ਭਰਾ ਸਾਰੇ ਭਰਾਵਾਂ ਦੇ? ਹੋਰ ਵੀਰੇ ਸਾਰੇ ਠੀਕ ਠਾਕ ਹੋ? ਤੇ ਅੱਜ ਨਾਲੇ ਤਾਂ ਆਪਾਂ ਕਰਨਾਗਾ ਖੁੱਡਾ ਸਾਫ਼। ਵੈਸੇ ਤਾਂ ਲਗਭਗ ਸਾਫ਼ ਹੀ ਆ, ਪਰ ਫੇਰ ਵੀ ਜਿੰਨੀ ਕੁ ਇਹਦੇ ਵਿੱਚ ਮਤਲਬ ਕੋਈ ਵੀ ਚੀਜ਼ ਹੈਗੀ ਆ, ਉਹ ਆਪਾਂ ਸਾਫ਼ ਕਰ ਦਾਂਗੇ, ਬਿੱਠਾਂ ਬੁੱਠਾਂ ਜਾਂ ਕਿਸੇ ਵੀ ਤਰ੍ਹਾਂ ਦੀ ਹਨਾ, ਜਿੱਦਾਂ ਇਹ ਫੰਗ ਹੋ ਗਏ ਤਾਂ ਸਾਰਾ ਸਾਫ਼ ਕਰ ਦਾਂਗੇ। ਆਹ ਕੁਛ ਦਾਣੇ ਦੂਣੇ ਥੱਲੇ ਖਿਲਾਰੇ ਪਏ ਨੇ ਕਬੂਤਰਾਂ ਨੇ ਹਨਾ, ਆਹ ਵੀ ਆਪਾਂ ਸਾਫ਼ ਕਰ ਦਾਂਗੇ ਆ। ਤੇ ਬਾਕੀ ਅੱਜ ਥੋੜ੍ਹੀਆਂ ਬਹੁਤੀਆਂ ਜੋੜੀਆਂ ਆਪਾਂ ਅੱਡ ਕਰਨੀਆਂ ਨੇ। ਜਿਵੇਂ ਇੱਧਰ ਬੱਚੇ ਬੈਠੇ ਨੇ ਥੱਲੇ, ਇਹ ਵੀ ਕਾਫੀ ਵੱਡੇ ਹੋ ਗਏ। ਜਿਵੇਂ ਉਹ ਕੁੰਡੇ ਦੇ ਵਿੱਚ ਬੈਠਾ ਹੈਗਾ ਬੱਚਾ, ਤੇ ਉੱਧਰ ਜਿੱਥੇ ਗੋਪੀ ਬੈਠਾ ਉੱਥੇ ਵੀ ਤਿੰਨ ਬੱਚੇ ਵੀਰੇ ਵੱਡੇ ਹੋ ਰਹੇ ਨੇ। ਉਹਨਾਂ ਦੀ ਵੀ ਅੱਜ ਆਪਾਂ ਜੋੜੀ ਅਲੱਗ ਕਰਨੀ ਹੈ, ਕਿਉਂਕਿ ਬੱਚੇ ਆਪਣੇ ਪੂਰੇ ਹੋ ਗਏ ਲਗਭਗ। ਤੇ ਹੁਣ ਆਪਾਂ ਨੇ ਇੱਕ ਵਾਰੀ ਜੋੜੀਆਂ ਅੱਡ ਕਰ ਦੇਣੇ ਆ। ਬਾਕੀ ਇੱਥੇ 5-7 ਜੋੜੀਆਂ ਰਹਿ ਜਾਣਗੀਆਂ ਕਮਰੇ ਦੇ ਵਿੱਚ, ਜਿਹੜੀਆਂ ਆਪਾਂ ਨਵੀਆਂ ਲਾ ਕੇ ਛੱਡੀਆਂ ਹੋਈਆਂ ਨੇ। ਬਸ ਉਹਨਾਂ ਨੇ ਹਜੇ ਕਿਸੇ ਵੀ ਜੋੜੀ ਨੇ ਕੋਈ ਆਂਡਾ ਨਹੀਂ ਰੱਖਿਆ, ਉਹਨਾਂ ਦਾ ਬਰੀਡਿੰਗ ਪ੍ਰੋਸੈਸ ਆਪਦੇ ਆਪ ਸ਼ੁਰੂ ਹੋ ਜਾਊਗਾ। ਨਾਲੇ ਤਾਂ ਆਪਣਾ ਕਮਰਾ ਖੁੱਲ੍ਹ ਜਾਊਗਾ, ਨਾਲੇ ਜੋੜੀਆਂ ਨਿਕਲ ਜਾਣਗੀਆਂ। ਜਿਹੜੀ ਹੁਮਸ ਆ ਕਬੂਤਰਾਂ ਦੀ ਉਹ ਵੀ ਘੱਟ ਜੂਗੀ ਕਮਰੇ ਦੇ ਵਿੱਚ। ਤੇ ਅੱਗੇ ਆਪਾਂ ਜਿਹੜੇ ਬੱਚੇ ਹੋਣਗੇ ਉਹ ਫਿਰ ਅੱਗੇ ਦੇਖਾਂਗੇ। ਤੇ ਹੁਣ ਫਿਲਹਾਲ ਇੱਕ ਵਾਰੀ ਕਰੀਏ ਆਪਾਂ ਖੁੱਡੇ ਦੀ ਸਫਾਈ। ਸਫਾਈ ਕਰਕੇ ਜੋੜੀਆਂ ਕਰ ਦਿੰਦੇ ਆ ਅਲੱਗ ਜਿਹੜੀਆਂ ਕਰਨ ਵਾਲੀਆਂ ਨੇ। ਤੇ ਇੱਧਰ ਬੱਚੇ ਛੋਟੇ ਨੇ ਹਜੇ, ਇੱਕ ਦੋ ਜੋੜੀਆਂ ਦੇ ਥੱਲੇ ਉਹ ਰਹਿ ਜਾਣਗੀਆਂ, ਤੇ ਬਾਕੀ ਜਿਹੜੀ ਆਪਾਂ ਨਵੀਆਂ ਛੱਡੀਆਂ ਨੇ 4 ਤੋਂ 5 ਜੋੜੀਆਂ ਉਹ ਰਹਿ ਜਾਣਗੀਆਂ। ਤੇ ਕਰੀਏ ਇਹਨਾਂ ਨੂੰ ਅਲੱਗ। ਆਜੋ ਫਿਰ ਕਰਦੇ ਆਂ, ਲੱਗਦੇ ਆਂ ਕੰਮ ਤੇ, ਤੇ ਕਰਦੇ ਆਂ ਸ਼ੁਰੂ। ਉਹ ਬਾਈ ਕਬੂਤਰੀਆਂ ਕਰਤੀਆਂ ਆਪਾਂ ਅੱਡ ਅੱਡ ਕਰਕੇ ਇੱਧਰ ਪਾ ਲੀਆਂ ਇਹ ਪਿੰਜਰੇ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਲੈ ਕੇ ਚੱਲਾਂਗੇ ਉੱਤੇ। ਉੱਤੇ ਆਪਣੇ ਕੋਲੇ ਇੱਕ ਖੁੱਡਾ ਖਾਲੀ ਪਿਆ ਕੋਠੀ ਵਾਲਾ, ਉੱਥੇ ਜਾ ਕੇ ਜਿਹੜੀਆਂ ਕਬੂਤਰੀਆਂ ਪਹਿਲਾਂ ਬੈਠੀਆਂ ਨੇ ਉਹਨਾਂ ਦੇ ਨਾਲ ਛੱਡ ਦਾਂਗੇ। ਬੱਚੇ ਇਹਨਾਂ ਦੇ ਕਾਫੀ ਵੱਡੇ ਵੱਡੇ ਹੋ ਗਏ। ਕਬੂਤਰ ਛੱਡ ਤੇ ਆਪਾਂ ਖੁੱਡੇ ਦੇ ਵਿੱਚ, ਥੋੜੇ ਦਿਨ ਉਹ ਆਪਦੇ ਆਪ ਬੱਚੇ ਪਾਲ ਲੈਣਗੇ ਤੇ ਬਾਕੀ ਆਪਾਂ ਹੱਥਾਂ ਦੇ ਨਾਲ ਦੇ ਦਿਆ ਕਰਾਂਗੇ ਬੱਚਿਆਂ ਨੂੰ ਛੋਲੇ। ਥੋੜੀ ਜਿਹੀ ਕਬੂਤਰਾਂ ਦੀ ਨਾਲ ਹੋ ਜੂਗੀ ਹੈਲਪ। ਬਾਕੀ ਇਹਨਾਂ ਨੂੰ ਕਰਤਾ ਆਪਾਂ 5 ਕਬੂਤਰੀਆਂ ਨੂੰ ਅੱਡ। ਇਹਨਾਂ ਨੂੰ ਹੁਣ ਲੈ ਕੇ ਚੱਲਦੇ ਹਾਂ ਉੱਤੇ, ਥੋੜੇ ਦਿਨ ਦਵਾਵਾਂਗੇ ਇਹਨਾਂ ਨੂੰ ਰੈਸਟ, ਉਹ ਤੋਂ ਬਾਅਦ ਕਰਾਂਗੇ ਇਹਨਾਂ ਦੀ ਆਪਾਂ ਡੀਵਾਰਮਿੰਗ। ਡੀਵਾਰਮਿੰਗ ਕਰਕੇ ਫਿਰ ਜਮਾ ਸੈੱਟ ਕਰਕੇ ਇਹਨਾਂ ਨੂੰ ਛੱਡ ਦਾਂਗੇ ਖੁੱਡਿਆਂ ਦੇ ਵਿੱਚ। ਬਾਕੀ ਹੁਣ ਆਹ ਜਿਹੜੀ ਡੋਲੀ ਦੇ ਵਿੱਚ ਬੱਚੇ ਨੇ ਇਹ ਸਾਰੇ ਲਗਭਗ ਪਲ ਗਏ ਬਾਈ। ਇਹਨਾਂ ਦੀਆਂ ਮਾਵਾਂ ਸਾਰੀਆਂ ਚੱਕ ਲਈਆਂ ਆਪਾਂ, ਅਲੱਗ ਕਰਤੀਆਂ। ਜਿਹੜੇ ਬੱਚੇ ਡੋਲੀ ਦੇ ਥੱਲੇ ਸੀ ਉਹਦੀ ਮਾਂ ਵੀ ਚੱਕ ਲਈ, ਉਹ ਵੀ ਕਰਤੀ ਅੱਡ। ਤੇ ਲਗਭਗ ਸਾਰੀਆਂ ਜੋੜੀਆਂ ਪੱਟਤੀਆਂ। ਆਹ ਜਿਹੜੀਆਂ ਨਵੀਆਂ ਲਾਈਆਂ ਸੀ ਆਪਾਂ, ਜਾਂ ਇੱਧਰ ਰਹਿ ਗਏ ਇਕੱਲੇ ਕਬੂਤਰ ਆ, ਤੇ ਬਾਕੀ ਰਹਿ ਗਈਆਂ 5-4 ਜੋੜੀਆਂ ਆਪਣੀਆਂ ਜਿਹੜੀਆਂ ਆਪਾਂ ਹੁਣ ਛੱਡੀਆਂ ਨੇ, ਤੇ ਬਾਕੀ ਰਹਿ ਗਏ ਇੱਧਰ ਕਬੂਤਰ। ਗੋਪੀ ਕਰੀ ਜਾਂਦਾ ਖੁੱਡਾ ਸਾਫ਼, ਬੋਕਰ ਮਾਰੀ ਜਾਂਦਾ ਤੇ ਕਰਕੇ ਖੁੱਡਾ ਸਾਫ਼। ਆਹ ਜਿਹੜਾ ਕਚਰਾ ਇਹ ਸਾਰਾ ਬਾਹਰ ਕੱਢ ਦਾਂਗੇ, ਖੁੱਡਾ ਹੋ ਜਾਊਗਾ ਜਮਾਂ ਕਲੀਨ। ਉਹ ਤੋਂ ਬਾਅਦ ਲਾ ਕੇ ਐਗਜ਼ੌਸਟ ਫੈਨ ਤੇ ਪੜਦਾ ਨਿਕਲ ਜੂਗੀ ਸਾਰੀ ਬਾਹਰ। ਨਾਲੇ ਕਬੂਤਰ ਘਟ ਗਏ, ਨਾਲੇ ਹੁਮਸ ਘਟ ਗਈ, ਤੇ ਨਾਲੇ ਪੱਟਤੀਆਂ ਆਪਾਂ ਜੋੜੀਆਂ। ਨਾਲੇ ਲੈ ਜਾਂਗੇ ਆਪਾਂ ਚੱਕ ਕੇ ਜਿਹੜੇ ਬੱਚੇ ਆਪਣੇ ਉੱਤੇ ਲਿਜਾਣ ਵਾਲੇ ਨੇ ਉਹਨਾਂ ਨੂੰ ਉੱਤੇ।
ਲਓ ਜੀ, ਆਪਾਂ ਕਰ ਲਿਆ ਖੁੱਡਾ ਜਮਾ ਸਾਫ਼ ਬਾਈ, ਇਧਰੋਂ ਵੀ ਜਮਾ ਕਲੀਨ ਹੋ ਗਿਆ ਤੇ ਜਿਹੜਾ ਮੋਟਾ ਮੋਟਾ ਗੰਦ ਸੀ ਉਹ ਆਪਾਂ ਇੱਧਰ ਬਾਲਟੀ ਦੇ ਵਿੱਚ ਪਾ ਲਿਆ ਤੇ ਆ ਝਾਰਨੇ ਦੇ ਵਿੱਚ ਸਾਰੀ ਮਿੱਟੀ ਬਰੀਕ ਬਰੀਕ ਛਾਣ ਲਈ ਜਿਹੜੀ ਆਪਣੇ ਕੰਮ ਦੀ ਹੈ ਸੁੱਕੀ ਮਿੱਟੀ, ਤੇ ਇੱਕ ਬੱਠਲ ਭਰ ਗਿਆ ਇੱਧਰ ਇਹਨਾਂ ਦੇ ਬਿੱਠਾਂ ਨਾਲ ਤੇ ਫੰਗਾਂ ਦੇ ਨਾਲ। ਤੇ ਬਾਕੀ ਸਾਰੀਆਂ ਡੋਲੀਆਂ ਖਾਲੀ ਕਰਕੇ ਬੱਚੇ ਛੱਡ ਤੇ ਆਪਾਂ ਖੁੱਲੇ ਬਿਲਕੁਲ ਆ। ਇਹਨਾਂ ਦੀਆਂ ਮਾਵਾਂ ਸਾਰੀਆਂ ਅਲੱਗ ਕਰਤੀਆਂ ਤੇ ਪਿਓ ਬੈਠੇ ਨੇ ਸਾਰੇ ਆ ਖੁੱਡੇ ਦੇ ਵਿੱਚ ਆ। ਹੁਣ ਬਾਈ ਉਹ ਆਪਦੇ ਆਪ ਪਾਲ ਲੈਣਗੇ ਬੱਚੇ, ਕਿਉਂਕਿ ਸਾਰੇ ਬੱਚਿਆਂ ਵਾਲੇ ਕਬੂਤਰ ਨੇ, ਜਦੋਂ ਫੀਡ ਦੇਣੀ ਉਹ ਆਪਦੇ ਆਪ ਥੱਲੇ ਆ ਕੇ ਇਹਨਾਂ ਨੂੰ ਫੀਡ ਦੇਈ ਜਾਣਗੇ ਤੇ ਥੋੜਾ ਬਹੁਤਾ ਸਹਾਰਾ ਨਾਲ ਆਪਾਂ ਆਪ ਲਾਈ ਚੱਲਾਂਗੇ। ਤੇ ਆ ਮਿੱਟੀ ਸਾਰੀ ਜਿਹੜੀ ਬਰੀਕ ਬਰੀਕ ਆ, ਆਹ ਆਪਾਂ ਸਾਰੇ ਖੁੱਡੇ ਦੇ ਵਿੱਚ ਇੱਧਰ ਚੰਗੀ ਤਰ੍ਹਾਂ ਖਿਲਾਰ ਲਾਂਗੇ, ਖੁੱਡਾ ਹੋ ਜਾਊਗਾ ਜਮਾ ਸੁੱਕਾ। ਦੇਖੋ ਇੱਧਰੋਂ ਵੀ ਕਿੰਨਾ ਸਪੇਸ ਖੁੱਲ ਗਿਆ, ਪੂਰਾ ਖੁੱਲਾ ਹੋ ਗਿਆ, ਇੱਧਰੋਂ ਵੀ ਕਿੰਨਾ ਖੁੱਲ ਗਿਆ। ਤੇ ਪਾਣੀ ਵਾਲਾ ਕੁੰਡਾ ਵੀ ਆਪਾਂ ਖੂੰਜੇ ਦੇ ਵਿੱਚ ਰੱਖਤਾ। ਇੱਧਰ ਡੋਲੀਆਂ ਕੱਢ ਕੇ ਰੱਖ ਲਈਆਂ ਆਪਾਂ ਬਾਹਰ, ਇਹਨਾਂ ਨੂੰ ਲੈ ਕੇ ਚੱਲਾਂਗੇ ਉੱਧਰ ਬਾਹਰਲੀ ਸਾਈਡ ਟੂਟੀ ਤੇ ਚੰਗੀ ਤਰ੍ਹਾਂ ਧੋ ਕੇ ਪਲੇਟਾਂ ਪਲੂਟਾਂ ਟਰੇਆਂ ਟਰੂਆਂ ਕਰਕੇ ਸਾਫ਼। ਜਿਹੜੇ ਕੁੰਡੇ ਪਏ ਨੇ ਉਹ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਸਾਈਡ ਰੱਖ ਦਾਂਗੇ, ਜਦੋਂ ਆਪਾਂ ਨੂੰ ਜ਼ਰੂਰਤ ਹੋਈ ਉਦੋਂ ਵਰਤ ਲਾਂਗੇ। ਬਾਕੀ ਆ ਡੋਲੀਆਂ ਦੋਨੇ ਬਾਹਰ ਕੱਢ ਲੀਆਂ, ਜਿਹੜੇ ਡੋਲੀ ਦੇ ਥੱਲੇ ਬੱਚੇ ਸੀ ਉਹ ਵੀ ਖੁੱਲੇ ਦੇ ਵਿੱਚ ਛੱਡਤੇ ਤੇ ਜਿਹੜੇ ਇੱਥੇ ਦੋ ਬੱਚੇ ਪਏ ਸੀ ਡੋਲੀ ਦੇ ਵਿੱਚ ਇੱਕ ਰੱਖਣੇ ਦੇ, ਉਹ ਆਪਾਂ ਲਿਆ ਕੇ ਰੱਖ ਦਾਂਗੇ ਇੱਥੇ ਦੋ ਖਾਨਿਆਂ ਵਾਲੀ ਡੋਲੀ, ਕਿਉਂਕਿ ਉਹ ਬੱਚੇ ਹਜੇ ਛੋਟੇ ਨੇ, ਉਹਨਾਂ ਦੇ ਮਾਂ ਪਿਓ ਆਪਾਂ ਨਹੀਂ ਕੀਤੇ ਅੱਡ ਆ। ਉਹ ਬੱਚੇ ਵੀ ਸਾਹਮਣੇ ਉਹ ਦੇਖੋ ਟੋਕਰੀ ਦੇ ਵਿੱਚ ਰੱਖ ਰੱਖੇ ਨੇ ਤੇ ਦੋ ਖਾਨਿਆਂ ਵਾਲੀ ਲਿਆ ਕੇ ਇੱਥੇ ਰੱਖਦੇ ਆ ਡੋਲੀ, ਉਹਦੇ ਵਿੱਚ ਛੱਡ ਦਾਂਗੇ। ਤੇ ਜਦੋਂ ਉਹਨਾਂ ਦੀ ਗਰੋਥ ਵੱਡੀ ਹੋ ਗਈ ਫੇਰ ਵੀ ਉਹਨਾਂ ਨੂੰ ਵੀ ਖੁੱਲੇ ਛੱਡ ਦਾਂਗੇ ਤੇ ਉਹ ਆਪਦੇ ਆਪ ਗਰੋਥ ਕਰੀ ਜਾਣਗੇ। ਇੱਧਰ ਗੋਪੀ ਨੇ ਸਾਰੇ ਖੁੱਡੇ ਦੇ ਵਿੱਚ ਦੇਖੋ ਸੁੱਕੀ ਮਿੱਟੀ ਖਿਲਾਰਤੀ ਬਾਈ ਤੇ ਖੁੱਡਾ ਜਮਾ ਸਾਫ਼ ਹੋ ਗਿਆ, ਸੁੱਕ ਗਿਆ ਬਿਲਕੁਲ ਵੀ, ਜਿਹੜਾ ਮਾੜਾ ਮੋਟਾ ਹੈਗਾ ਸੀਗਾ ਆਪਾਂ ਨੂੰ ਚੰਗੀ ਤਰ੍ਹਾਂ ਸਫਾਈ ਹੋ ਗਈ। ਬੱਚੇ ਉੱਧਰ ਅੱਡ ਹੋ ਗਏ ਸਾਰੇ। ਤੇ ਹੁਣ ਚੱਲਦੇ ਆਂਗੇ ਆਪਾਂ ਅੱਗੇ ਬਾਹਰਲਾ ਖੁੱਡਾ ਜਾ ਕੇ ਕਰਦੇ ਆਂ ਸਾਫ਼। ਉਧਰੋਂ ਜਿਹੜੇ ਕਬੂਤਰ ਨੇ ਉਹ ਲਿਆ ਕੇ ਛੱਡ ਦਾਂਗੇ ਆਪਾਂ ਇੱਧਰ, ਤੇ ਉੱਧਰ ਆਪਣੀ ਰਹਿ ਜੂਗੀ ਇੱਕ ਜੋੜੀ ਬਸ, ਜਿਹੜੀ ਬੱਚੇ ਪਾਲੂਗੀ। ਹੁਣ ਆਂਡੇ ਤਾਂ ਰੱਖੇ ਨੇ ਜਿਹੜੀ ਜੋੜੀ ਨੇ, ਜਿਹਦੇ ਥੱਲੇ ਆਪਾਂ ਆਂਡੇ ਸ਼ਿਫਟ ਕੀਤੇ ਹੋਏ ਨੇਗੇ, ਉਹ ਰਹਿ ਜੂ। ਬਾਕੀ ਸਾਰੀਆਂ ਜੋੜੀਆਂ ਆਪਾਂ ਕਰਤੀਆਂ ਅੱਡ ਤੇ ਕਬੂਤਰੀਆਂ ਲੈ ਜਾਂਦੇ ਉੱਤੇ, ਕਬੂਤਰ ਛੱਡ ਦਾਂਗੇ ਵੱਡੇ ਲਿਆ ਕੇ ਸਾਰੇ ਆਹ ਖੁੱਡੇ ਦੇ ਵਿੱਚ। ਉਹ ਖੁੱਡਾ ਬਾਹਰਲਾ ਆਪਣਾ ਜਮਾ ਹੋ ਜਾਊਗਾ ਖਾਲੀ। ਆ ਜਾਓ ਫਿਰ ਚੱਲਦੇ ਆਂ ਦੂਸਰੇ ਖੁੱਡੇ ਵਾਲੀ ਪਾਸੇ। ਉਹ ਜੀ ਖੁੱਡਾ ਹੋ ਗਿਆ ਜਮਾ ਸਾਫ਼ ਤੇ ਖੁੱਡੇ ਵਾਲਾ ਕੰਮ ਗਿਆ ਆਪਣਾ ਨਿਬੜ। ਪਿੱਲੀ ਇੱਟ ਪਾਤੀ ਆਪਾਂ ਨਵੀਂ ਟਰੇ ਦੇ ਵਿੱਚ ਤੇ ਬਾਕੀ ਕਬੂਤਰਾਂ ਨੂੰ ਸਾਰਿਆਂ ਨੂੰ ਵੱਡਿਆਂ ਨੂੰ ਆਪਾਂ ਰੱਖਤੀ ਫੀਡ, ਸਰੋਂ ਤੇ ਕਣਕ, ਇਹ ਖਾਈ ਜਾਂਦੇ ਨੇ, ਅੱਗੇ ਦੇ ਦੇਣਗੇ ਬੱਚਿਆਂ ਨੂੰ। ਆਹ ਦੇਖੋ ਇੰਨਾ ਕੱਢ ਲਿਆ ਗੰਦ ਤੇ ਇੱਧਰ ਡੋਲੀਆਂ ਕੱਢ ਲੀਆਂ, ਇਹਨਾਂ ਨੂੰ ਲੈ ਕੇ ਚੱਲਦੇ ਆਪਾਂ ਦੂਸਰੀ ਸਾਈਡ, ਉੱਥੇ ਕਰਦੇ ਆਂ ਸਾਫ਼ ਤੇ ਕਲੀਨ ਧੋ ਧੂ ਕੇ ਤੇ ਇਹਨਾਂ ਨੂੰ ਕਬੂਤਰੀਆਂ ਨੂੰ ਲੈ ਕੇ ਚੱਲਦੇ ਆਂ ਸਾਰੀਆਂ ਨੂੰ ਉੱਤੇ। ਤੇ ਆ ਜਾਓ ਮਿੱਤਰੋ ਚੱਲੀਏ ਅੱਗੇ। ਉਹ ਜੀ ਆ ਗਏ ਸੀਗੇ ਕੋਠੇ ਦੇ ਉੱਤੇ ਤੇ ਬੱਚੇ ਬੈਠੇ ਨੇ ਸਾਰੇ ਆਪਣੇ ਛਾਤਰੀਆਂ ਤੇ। ਇਹਨਾਂ ਨੂੰ ਤਾਰਦੇ ਆਂ ਥੱਲੇ ਤੇ ਪਾਉਣਿਆਂ ਦਾਣਾ ਪਾਣੀ, ਆ ਕੇ ਇਹ ਕਰਨਗੇ ਰੈਸਟ।
ਤੇ ਹੁਣ ਇਹਨਾਂ ਨੂੰ ਉਤਾਰੀਏ ਪਹਿਲਾਂ ਆਪਾਂ ਥੱਲੇ। ਇੱਧਰ ਬੈਠੇ ਨੇ ਜਾਲ ਦੇ ਵਿੱਚ ਬੱਚੇ ਛੋਟੇ, ਜਿਹੜਾ ਨੂੰ ਆਪਾਂ ਫੀਡ ਦੇ ਕੇ ਬਿਠਾ ਕੇ ਗਏ ਸੀ, ਇਹਨਾਂ ਨੂੰ ਵੀ ਕਰੀਏ ਅੰਦਰ, ਇਹਨਾਂ ਦਾ ਵੀ ਬਹੁਤ ਟਾਈਮ ਹੋ ਗਿਆ ਬਈ। ਤੇ ਹੁਣ ਕਰ ਦਿਆਂਗੇ ਅਗਲੀ ਕਾਰਵਾਈ, ਇਹਨਾਂ ਨੂੰ ਉਤਾਰਦੇ ਆਂ ਥੱਲੇ ਤੇ ਕਰਦੇ ਆਂ ਖੁੱਡਿਆਂ ਦੇ ਅੰਦਰ। ਆਜੋ ਫਿਰ। ਉਹ ਜੀ ਬੱਚੇ ਸਾਰੇ ਥੱਲੇ ਤਾਰਤੇ ਸੀ, ਤਾਰ ਕੇ ਪਾਤੇ ਸੀ ਖੁੱਡਿਆਂ ਦੇ ਵਿੱਚ ਤੇ ਇਹਨਾਂ ਨੂੰ ਰੱਖਤੇ ਸੀ ਦਾਣੇ ਤੇ ਪਾਣੀ। ਇਹ ਖਾਣ ਲੱਗੇ ਦਾਣੇ, ਛਾਤਰੀਆਂ ਰੱਖਤੀਆਂ ਇੱਧਰ, ਇਹਨਾਂ ਨੂੰ ਕਰਦੇ ਆਂ ਥੱਲੇ। ਥੱਲੇ ਕਰਕੇ ਹੁਣ ਰਹਿ ਗਿਆ ਆਪਣਾ ਇੱਕ ਖੁੱਡਾ ਸਾਫ਼ ਕਰਨ ਵਾਲਾ, ਉਹਨੂੰ ਵੀ ਜਾ ਕੇ ਕਰ ਦਿਆਂਗੇ ਸਾਫ਼। ਤੇ ਵੱਡੀਆਂ ਕਬੂਤਰੀਆਂ ਸਾਰੀਆਂ ਲਿਆ ਕੇ ਵੀਰੇ ਆਪਾਂ ਆਹ ਖੁੱਡੇ ਦੇ ਵਿੱਚ ਸ਼ਿਫਟ ਕਰਤੀਆਂ, ਥੱਲੋਂ ਲਿਆ ਕੇ ਸਾਰੀਆਂ ਇੱਥੇ ਸ਼ਿਫਟ ਕਰਤੀਆਂ। ਉਹਨਾਂ ਦੀ ਕਰਾਂਗੇ ਡੀਵਾਰਮਿੰਗ, ਪਹਿਲਾਂ ਮੈਂ ਤੁਹਾਨੂੰ ਦੱਸਤਾ। ਤੇ ਬੱਚੇ ਖਾਈ ਜਾਂਦੇ ਨੇ ਫੀਡ। ਇੱਕ ਬੱਚਾ ਇੱਧਰ ਆਪਣਾ ਛੋਟਾ ਜਿਹੜਾ ਅੱਜ ਪਹਿਲੇ ਦਿਨ ਉਡਾਇਆ ਸੀ, ਉਹ ਟੈਂਕੀ ਤੇ ਬੈਠਾ ਹੈਗਾ, ਉਹਨੂੰ ਵੀ ਬੁਲਾਉਣੇ ਆ ਥੱਲੇ ਤੇ ਕਰ ਦਿਆਂਗੇ ਅੰਦਰ, ਉਹ ਵੀ ਦਾਣਾ ਪਾਣੀ ਖਾ ਲੂਗਾ। ਆਪਾਂ ਚੱਲਦੇ ਆਂਗੇ ਹੁਣ ਥੱਲੇ, ਜਾ ਕੇ ਕਰਦੇ ਆਂ ਖੁੱਡਾ ਸਾਫ਼। ਆਜੋ ਫਿਰ ਚੱਲੀਏ ਥੱਲੇ। ਬਈ ਡੋਲੀਆਂ ਲਿਆਂਦੀਆਂ ਇੱਧਰ ਤੇ ਕੱਢ ਕੇ ਟਰੇਆਂ ਰੱਖਤੀਆਂ ਆਪਾਂ ਉਧਰਲੀ ਸਾਈਡ ਆ। ਹੁਣ ਕਰਦੇ ਆਂ ਡੋਲੀਆਂ ਚੰਗੀ ਤਰ੍ਹਾਂ ਸਾਫ਼। ਇੱਧਰ ਲਿਆਂਦਾ ਆਪਾਂ ਬੁਰਸ਼ ਕੱਪੜੇ ਧੋਣ ਵਾਲਾ, ਇਹ ਮਾਰਾਂਗੇ ਵਿੱਚ ਤੇ ਗੋਪੀ ਮਾਰੀ ਜਾਂਦਾ ਪੈਪ ਦੇ ਨਾਲ ਪਾਣੀ। ਚੰਗੀ ਤਰ੍ਹਾਂ ਕਰਕੇ ਸਾਫ਼ ਸਫਾਈ ਡੋਲੀਆਂ ਦੀ ਰੱਖਦਾ ਨੇ ਵੀਰੇ ਸਾਂਭ ਕੇ। ਹੁਣ ਡੋਲੀਆਂ ਦੀ ਆਪਾਂ ਨੂੰ ਜ਼ਰੂਰਤ ਨਹੀਂ, ਜੇ ਅੱਗੇ ਜੋੜੀਆਂ ਲਾਈਆਂ ਤਾਂ ਡੋਲੀਆਂ ਫੇਰ ਵਰਤਾਂਗੇ। ਜਿਹੜੇ ਕੁੰਡੇ ਨੇ ਉਹ ਵੀ ਆਪਾਂ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਸਾਈਡ ਤੇ ਰੱਖ ਦਾਂਗੇ, ਜਦੋਂ ਆਪਾਂ ਨੂੰ ਜ਼ਰੂਰਤ ਪਈ ਅੱਗੇ ਉਦੋਂ ਚੱਕ ਲਾਂਗੇ। ਇਹਨਾਂ ਨੂੰ ਹੁਣ ਰੱਖ ਦਾਂਗੇ ਸਾਈਡ ਤੇ। ਚੰਗੀ ਤਰ੍ਹਾਂ ਡੋਲੀਆਂ ਅੱਜ ਸਾਫ਼ ਕਰਕੇ ਇਹਨਾਂ ਨੂੰ ਲਵਾ ਦਾਂਗੇ ਧੁੱਪ। ਜੇ ਕਦੇ ਆਪਾਂ ਕਬੂਤਰਾਂ ਨੂੰ ਅੱਗੇ ਧੁੱਪ ਲਵਾਉਣੀ ਆ ਤੇ ਇਹਨਾਂ ਦੇ ਵਿੱਚ ਲਵਾ ਸਕਦੇ ਆਂਗੇ। ਤੇ ਹੁਣ ਪਹਿਲਾਂ ਕਰੀਏ ਆਪਾਂ ਡੋਲੀਆਂ ਸਾਫ਼ ਤੇ ਫੇਰ ਕਰ ਦਿਆਂਗੇ ਅੱਗੇ ਬਲੌਗ ਸ਼ੁਰੂ। ਓ ਜੀ ਡੋਲੀਆਂ ਦੋਨੇ ਧੋ ਕੇ ਰੱਖਤੀਆਂ ਧੁੱਪੇ, ਹੁਣ ਇਹ ਸੁੱਕ ਜਾਣਗੀਆਂ, ਫਿਰ ਇਹਨਾਂ ਨੂੰ ਰੱਖ ਦਾਂਗੇ ਆਪਾਂ ਅੰਦਰ। ਉਹ ਤੋਂ ਬਾਅਦ ਜਦੋਂ ਆਪਾਂ ਨੂੰ ਜ਼ਰੂਰਤ ਪਈ ਉਦੋਂ ਕੱਢਾਂਗੇ ਬਾਈ। ਤੇ ਇਹਨਾਂ ਵਾਲਾ ਕੰਮ ਵੀ ਹੋ ਗਿਆ ਕਲੀਅਰ, ਕਬੂਤਰਾਂ ਨੂੰ ਦਾਣੇ ਵੀ ਪਾਤੇ, ਖੁੱਡੇ ਵੀ ਸਾਫ਼ ਹੋ ਗਏ, ਡੋਲੀਆਂ ਵੀ ਹੋ ਗਈਆਂ ਸਾਫ਼ ਤੇ ਸਾਰੇ ਕੰਮ ਹੋ ਗਏ ਆਪਣੇ A to Z। ਤੇ ਆਹ ਸੀਗਾ ਆਪਣਾ ਛੋਟਾ ਜਿਹਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਸਾਰੇ ਜਾਣੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰਿਆਂ ਨੂੰ।